ਨਮਸਕਾਰ ਸਤਿ ਸ੍ਰੀ ਅਕਾਲ ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ ਹੁਣ ਹਰਪੀਟਾਂ ਦੀ ਹਰਿਆਣਾ ਨੇ ਫੜੀ ਬਾ ਭਰਾਵਾਂ ਵਾਲਾ ਫਰਜ਼ ਨਿਭਾਉਂਦੇ ਹੋਏ ਰਾਹਤ ਸਮਗਰੀ ਰਾਸ਼ਨ ਤੇ ਜ਼ਰੂਰਤ ਦਾ ਸਮਾਨ ਟਰਾਲੀਆਂ ਤੇ ਲੈ ਕੇ ਰੋहतक ਤੋਂ ਫਾਜ਼ਿਲਕਾ ਪੁੱਜੇ ਸਿੱਧੂਪੁਰਾ ਕਿਸਾਨ ਯੂਨੀਅਨ ਅਤੇ ਪਿੰਡਾਂ ਵਾਲੇ ਭਰਾ ਐਨਐਸ ਲਾਈਵ ਚੈਨਲ ਫਾਜ਼ਿਲਕਾ ਵਾਸੀਆਂ ਵੱਲੋਂ ਇਨ੍ਹਾਂ ਵੀਰਾਂ ਦਾ ਸ਼ੁਕਰਗੁਜ਼ਾਰ ਹੈ ਨੀਸ਼ਾ ਸ਼ਰਮਾ ਦੀ ਰਿਪੋਰਟ ਐਨਐਸ ਲਾਈਵ ਐਨਐਸ ਲਾਈਵ ਤੁਹਾਡਾ ਆਪਣਾ ਚੈਨਲ ਆਹ ਖਾਂ ਨੂੰ ਜੇ ਲਿਆਏ ਆਂ ਹਾਰਜਿੰਦੋ ਕੇ ਲਈ ਔਰ ਅੱਗੇ ਵੀ ਐਸੇ ਹੀ ਹੁਦਦ ਕਰੰਗੇ ਜਦ ਤੱਕ ਹਾਰਜਾ ਬਣੇਗਾ ਮਾਈਕੂ ਟਿੱਕਾ ਖਾਂ ਸਾ ਮਾਈਕੂ ਟਿੱਕੀ ਫਤੇ ਆ ਹਰਿਆਣੇ ਤੋਂ ਬਿਰਦੀ ਰੋਤ ਤੱਕ ਦੁਆਏ ਆ ਰਾਸ ਸਮਗਰੀ ਲੈ ਕੇ ਪੰਜਾਬ ਵਿੱਚ ਇਹਨਾਂ ਨੇ ਆਪ ਦਾ ਵੱਡੇ ਛੋਟੇ ਪ੍ਰੋਗਰਾਮ ਕਰਦੇ ਨਿਮਾਏ ਆ ਜੀ ਇਹ ਬਹੁਤ-ਬਹੁਤ ਇਹਨਾਂ ਦਾ ਦਿਲੋਂ ਧੰਨਵਾਦ ਦਾਨਿਆਂ ਦੇ ਚੌਂਕ ਤੋਂ ਸਾਰੀ ਸੰਗਤ ਦਾਨਿਆਂ ਵਾਲੀ ਜਿੱਥੇ ਮੌਜੂਦ ਹੈ ਜੀ ਬਹੁਤ-ਬਹੁਤ ਰਿਣੀ ਇਹਨਾਂ ਦੇ ਬਹੁਤ-ਬਹੁਤ ਧੰਨਵਾਦ ਹਰਿਆਣੇ ਆਈਡੀ ਟ੍ਰੇਕ ਮਸ 2 3 ਕਰ ਲੋਹਾ ਮਹੀਨਾ 2025 ਇਹ ਬਾਜਲਪੁਰ ਦਾ ਨਗਰੀ ਲੈ ਕੇ ਚੱਲੇ ਹਰ ਇੱਕ ਸਾਥੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਜੀ ਤੇ हाँ जी राम राम जी आप कहाँ से आए हो जी हम जिला रोड तक हरियाणा गांव अच्छा, खेड़ी साथ है अच्छा अच्छा किस आप संस्था से हो नहीं जी हम तो गांव में से सब इन्हें अपने हिसाब से जो भी आ, किया है इकट्ठा जैसे कनक है अच्छा और है पत्ती है हुँ, हुँ, और त्रिपाल है पानी है जिसकी जो सेवा थी सब इकट्ठी करके तब लेके आए अच्छा ये आपके मन में कैसे आया कि हम पंजाब में जा रहे हैं तो उनकी वो सहायता करके आना है ये मन की क्या बात है हमारे किसान भाई है और जो दूसरे भाई है काफी आर्थिक हालत भी, भी खराब है कईयों के घर बह भी गए टूट भी गए पशु भी भूखे मर गए किसी के पशु मर भी गए तो ये सब देख के हमारे मन में आया कि अगर हमारे पास कुछ है तो हम अपने भाइयों की मदद क्यों न करें इसीलिए हम सब नहीं इकट्ठा होके और uh -huh. uh, uh, जितना भी हो सका दो ट्रालियाँ हम अपनी भर के लेके आए हैं सामग्री की भिन्न uh -huh. भिन्न प्रकार की सामग्री है उसमें आप क्या क्या लेके आए हो चावल है चीनी है पत्ती है पानी है कनक है uh -huh. और बिस्किट है तरपाल है अच्छा द्वाई, द्वाई तो द्वाई है, आ, द्वाई आप उस क्षेत्र में गए हैं जहाँ पे वो पानी आया हुआ है देखा अपने हाल अब जाएंगे वहाँ अच्छा अभी आप लेके जा रहे हो ठीक हाँ। है अच्छा कौन से जिले से कौन से जिले से भाई जी आए हो रोहतक जिले से हाँ। आए हो अच्छा तो आपने वो पीछे से भी पानी देखा के सीधे फाजल का ही आ रहे हो पीछे अब... भी देख के आ रहे हो हमने जगह जगह वीडियो देखी थी उसी के आधार पे हम सीधे चल दिए सीधे फाजल का आए हो हाँ। ठीक है जी बहुत बहुत आपका धन्यवाद आप हमारे पंजाब का दुख देख के आए हो ਜੀਓ ہمارا ਬੜਾ ਭਾਈਆ ਪੰਜਾਬ ਇਸਕੇ ਸਾਥ ਖੜੇ ਹੋਣਗੇ ਔਰ ਖੜੇ ਰਹਿਣਗੇ ਇਹ ਤਾਂ ਹਮਾਰੇ ਮਨ ਮੇ ਹਾਂਜੀ ਬਾਜੀ ਤੁਸੀਂ ਦੱਸੋ ਇਹ ਤੁਹਾਡੇ ਆਪਣੇ ਭਰਾ ਇਹ ਆ ਉਥੋਂ ਇਹ ਆਪਣੇ ਕਿਸਾਨ ਯੂਨੀਅਨ ਤੋਂ ਆਏ ਆ ਜਾਂ ਕਿਸ ਤਰ੍ਹਾਂ ਹਾਂਜੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਆਇਆ ਜੀ ਇਹ ਅੱਛਾ ਅੱਛਾ ਉਹਨਾਂ ਨੇ ਵੀ ਉੱਥੇ ਹਮਾਰੇ ਜਦੋਂ ਖਲੋਰੀ ਬਾਰਡਰ ਤੇ ਦਿੱਲੀ ਬਾਰਡਰ ਤੇ ਉਹਨਾਂ ਟਿਕਰੀ ਤੇ ਲੱਗਿਆ ਸੀ ਜੀ ਉਦੋਂ ਤੋਂ ਇਹ ਵੀ ਸਾਡੇ ਦੇ ਨਾਲ ਹੀ ਸਹਿਯੋਗ ਕਰ ਰਹੇ ਆ ਸਾਡਾ ਅੱਛਾ ਤੇ ਇਹ ਸਾਡੇ ਸਹਿਯੋਗ ਨੂੰ ਵੇਖ ਕੇ ਹੁਣ ਇਹਨਾਂ ਨੇ ਵੀ ਆਪਣੀ ਯੂਨੀਅਨ ਸਿੱਧੂਪੋਰੀ ਬਣਾਈ ਉੱਥੇ ਹਰਿਆਣੇ ਵਿੱਚ ਅੱਛਾ ਅੱਛਾ ਕਿਉਂਕਿ ਇਹਨਾਂ ਨੇ ਇੱਥੋਂ ਦਰਦ ਦੇਖਾ ਪੰਜਾਬ ਦਾ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਸੇ ਤੁਸੀਂ ਭਾਜੀ ਕਿਵੇਂ ਦੇਖਦੇ ਹੋ ਇਹ ਆਪਣੀ ਸਿਹਤਾਂ ਲੈ ਕੇ ਆਏ ਆਪਣੇ ਪੰਜਾਬ ਵਾਸਤੇ ਆਪਣੇ ਫਾਜ਼ਲਕਾ ਜ਼ਿਲ੍ਹੇ ਵਾਸਤੇ ਅਸੀਂ ਸਿੱਤੂਪੁਰ ਵਾਲਿਓ ਮੈਂ ਬਲਾਕ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਸਾਡੇ ਇਹ ਦੁੱਖ ਦੀ ਘੜੀ ਜਾ ਕੇ ਸਾਡੇ ਨਾਲ ਖੜੇ ਆਏ ਹਾਂ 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 ਹਾਂ